ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਮਕੌੜਾ ਪੱਤਨ ਤੋਂ ਪਾਰਲੇ ਪਾਸੇ ਵਸਦੇ ਅੱਧੀ ਦਰਜਨ ਪਿੰਡਾਂ ਦੇ ਲੋਕਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਖਸਤਾ ਹਾਲ ਕਿਸ਼ਤੀ ਤੋਂ ਪਰੇਸ਼ਾਨ ਲੋਕਾਂ ਨੂੰ ਉਸ ਸਮੇਂ ਭਾਰੀ ਰਾਹਤ ਮਿਲੀ, ਜਦੋਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਕਰੀਬ 8 ਲੱਖ ਦੀ ਕੀਮਤ ਨਾਲ ਤਿਆਰ ਕਰਵਾ ਕੇ ਨਵੀਂ ਕਿਸ਼ਤੀ ਮਕੌੜਾ ਪੱਤਨ ਵਿਖੇ ਭੇਜੀ ਗਈ, ਜਿਸ ਦਾ ਅੱਜ ਰਸਮੀ ਤੌਰ ਤੇ ਉਦਘਾਟਨ ਕਰਨ ਲਈ ਸੰਤ ਬਲਬੀਰ ਸਿੰਘ ਸੀਚੇਵਾਲ ਮਕੌੜਾ ਪੱਤਨ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਪੂਰੇ ਇਲਾਕੇ ਦਾ ਜਾਇਜ਼ਾ ਲਿਆ, ਲੋਕਾਂ ਨੂੰ ਅਪੀਲ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਸ ਦਾ ਹੀ ਹੱਲ ਕੀਤਾ ਜਾਵੇਗਾ। ਉਹਨਾਂ ਨੇ ਵਾਤਾਵਰਣ ਤੇ ਬੋਲਦੇ ਹੋਏ ਕਿਹਾ ਕਿ ਸਾਨੂੰ ਆਪਣਾ ਵਾਤਾਵਰਣ ਬਿਲਕੁਲ ਸਾਫ਼ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮਾਂ ਪਹਿਲਾਂ ਮੈਨੂੰ ਮਕੌੜਾ ਪੱਤਨ ਦੇ ਹਾਲਾਤਾਂ ਬਾਰੇ ਅਖਬਾਰਾਂ ਤੋਂ ਪੜ੍ਹਨ ਦਾ ਮੌਕਾ ਮਿਲਿਆ ਸੀ, ਜਿਸ ਉਪਰੰਤ ਮੈਂ ਤੁਰੰਤ ਆਪਣੇ ਫੰਡ ਵਿੱਚੋਂ ਨਵੀਂ ਕਿਸ਼ਤੀ ਮੁਹੱਈਆ ਕਰਵਾਉਣ ਦੇ ਹੁਕਮ ਜਾਰੀ ਕੀਤੇ ਸਨ, ਜੋ ਕਿ ਕਰੀਬ 4 ਮਹੀਨੇ ਦੇ ਸਮੇਂ ਉਪਰੰਤ ਨਵੀਂ ਕਿਸ਼ਤੀ ਤਿਆਰ ਹੋ ਕੇ ਅੱਜ ਮਕੌੜਾ ਪੱਤਨ ਵਿਖੇ ਭੇਜ ਦਿੱਤੀ ਗਈ ਹੈ। ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਮਕੌੜਾ ਪੱਤਨ ਪਲਟੂਨ ਪੁਲ ਚੁੱਕ ਲਿਆ ਜਾਵੇਗਾ, ਜਿਸ ਤੋਂ ਉਪਰੰਤ ਇਹ ਕਿਸ਼ਤੀ ਰਾਹੀਂ ਲੋਕ ਆਰ-ਪਾਰ ਜਾਣ ਦੀ ਸਹੂਲਤ ਲੈਣਗੇ। ਇਸ ਮੌਕੇ ਵੱਡੀ ਗਿਣਤੀ ਵਿੱਚ ਹਾਜ਼ਰ ਰਾਵੀ ਦਰਿਆ ਤੋਂ ਪਾਰਲੇ ਪਾਸੇ ਦੇ ਲੋਕਾਂ ਵੱਲੋਂ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਧੰਨਵਾਦ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਰਕੇਸ਼ ਸ਼ਰਮਾ, ਬਮਿਆਲ।
ਦਾ ਜਿੱਥੇ ਪਲਟੂਨ ਪੁਲ ਜਿਹੜਾ ਹੈਗਾ ਉਹ ਕੁਝ ਸਮੇਂ ਲਈ ਚੱਕਿਆ ਜਾਂਦਾ ਤੇ ਇੱਥੇ ਜਿਹੜੀ ਬੇੜੀ ਸੀ ਉਹਦੀ ਬੜੀ ਖਸਤਾ ਹਾਲਤ ਦਿਖਾਈ ਹੋਈ ਸੀ ਤੇ ਇਹਦੇ ਵਿੱਚ ਵੀ ਕਾਫੀ ਲੋਕ ਇੱਥੋਂ ਲੰਘਣ ਵਾਸਤੇ, ਬੱਚੇ ਸਕੂਲੇ ਜਾਣ ਵਾਸਤੇ ਆਉਂਦੇ ਆ। ਤੇ ਅਸੀਂ ਉਹ ਅਖਬਾਰ ਪੜ੍ਹ ਕੇ ਤੇ ਅਸੀਂ ਫਿਰ ਉਸ ਵੇਲੇ ਡੀਸੀ ਦੇ ਨਾਲ ਸੰਪਰਕ ਕੀਤਾ ਕਿ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ। ਉਹਨਾਂ ਨੇ ਦੱਸਿਆ ਕਿ ਤੁਸੀਂ ਇਹਦਾ ਜਿਹੜਾ ਹੈਗਾ ਬੇੜਾ ਜਿਹੜਾ ਹੈਗਾ ਇਹਨਾਂ ਨੂੰ ਲੋੜ ਆ। ਫਿਰ ਅਸੀਂ ਉਸ ਵੇਲੇ ਪਿਛਲੇ ਸਾਲ ਇਹਨਾਂ ਨੂੰ ਬੇੜੇ ਦੇ ਪੈਸੇ ਭੇਜ ਦਿੱਤੇ ਸੀ। ਉਸ ਤੋਂ ਮਗਰੋਂ ਫਿਰ ਜਿਹੜਾ ਹੈਗਾ, ਕਿਉਂਕਿ ਇਹ ਪਲਟੂਨ ਪੁਲ ਓਨੇ ਦਿਨ ਆ ਜਿੰਨੇ ਚਿਰ ਬਾਰਿਸ਼ਾਂ, ਉਦੋਂ ਮਗਰੋਂ ਚੱਕਿਆ ਜਾਂਦਾ, ਫਿਰ ਦੁਬਾਰਾ ਹੋ ਜਾਂਦਾ। ਤੇ ਅੱਜ ਇਹਨਾਂ ਨੇ ਕੱਲ੍ਹ ਚੱਕਣਾ ਸੀਗਾ ਤੇ ਹੁਣ ਇਹ ਜਦੋਂ ਪਲਟੂਨ ਪੁਲ ਚੱਕਿਆ ਜਾਊਗਾ ਤੇ ਇੱਥੇ ਜਿਹੜਾ ਬੇੜਾ ਆ ਉਹ ਇਸ ਇਲਾਕੇ ਦੀ ਸੇਵਾ ਕਰੂਗਾ, ਜਿਹੜੇ ਆਉਣ ਜਾਣ ਵਾਲੇ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਆ, ਪੜ੍ਹਨ ਵਾਲੇ ਬੱਚੇ ਆ। ਸੋ ਇਹ ਜਿਹੜਾ ਸੀਗਾ ਸਾਨੂੰ ਪਤਾ ਲੱਗਾ ਸੀਗਾ ਕਿ ਬੇੜਾ ਆ ਗਿਆ ਤੇ ਅਸੀਂ ਚਾਹੁੰਦੇ ਸੀ, ਅਸੀਂ ਪਹਿਲੀ ਵਾਰੀ ਆਏ ਇਸ ਏਰੀਏ ਵਿੱਚ, ਸਾਨੂੰ ਨਹੀਂ ਪਤਾ ਵੀ, ਅਸੀਂ ਦੇਖਣਾ ਚਾਹੁੰਦੇ ਸੀਗੇ ਵੀ ਉਹ ਮਕੌੜਾ ਪੱਤਨ ਕਿਹੜਾ ਹੈ ਜਿੱਥੇ ਲੋਕ, ਕਿਉਂਕਿ ਸਾਡੇ ਏਰੀਏ ਦੇ ਵੀ ਇੱਕ ਟਾਪੂ ਹੈਗਾ ਬਾਊਪੁਰ, ਉੱਥੇ ਵੀ ਅੱਠ ਪਿੰਡ ਤੱਕ ਘਿਰੇ ਹੋਏ ਸੀ, ਉੱਥੇ ਪੁਲ ਬਣ ਗਿਆ, ਪਰ ਇੱਥੇ ਹਜੇ ਪੁਲ ਦੱਸਦੇ ਆ ਕਿ ਅਗਲੇ ਸਾਲ ਤੱਕ ਹੋ ਜਾਊਗਾ, ਪਰ ਓਨਾ ਚਿਰ ਇਹ ਜਿਹੜੀ ਕਿਸ਼ਤੀ ਹੈ ਜਿਹੜੀ ਗੱਲ ਤਾਂ ਤੁਸੀਂ ਹੁਣ ਕੀਤੀ ਹੈ, ਸਾਨੂੰ ਤਾਂ ਜਿਹੜੀ ਇੰਨਾ ਹੀ ਪਤਾ ਲੱਗਾ ਸੀ ਕਿ ਬੇੜੀ ਟੁੱਟੀ ਹੋਈ ਹੈ ਤੇ ਬੇੜੀ ਚਾਹੀਦੀ ਹੈ। ਸੋ ਬਾਕੀ ਜਿਹੜਾ ਹੈਗਾ ਉਹਦੇ ਵਾਸਤੇ ਐਸਡੀਐਮ ਸਾਹਿਬ ਸਾਡੇ ਨਾਲ ਡਰੇਨ ਵਿਭਾਗ ਹੈਗਾ।
ਤੁਸੀਂ ਰਾਜ ਸਭਾ ਮੈਂਬਰ ਹੋ ਜੀ, ਬੜੀਆਂ ਆਸਾਂ ਤੁਹਾਡੇ ਇਸ ਫੇਰੀ ਤੋਂ ਨਾ ਲੋਕਾਂ ਦੀਆਂ।
ਕਰ ਰਹੇ ਉਹਦਾ। ਨਹੀਂ, ਆਸਾ ਜਿਹੜੀ ਗੱਲ ਹੁਣ ਜਿਹੜੀ ਗੱਲ ਅਸੀਂ ਉੱਥੇ ਬੈਠਿਆਂ ਨੇ ਇੱਕ ਅਖਬਾਰ ਪੜ੍ਹੀ, ਪੈਸੇ ਦੇ ਦਿੱਤੇ, ਬੇੜੀ ਆ ਗਈ। ਹੁਣ ਤੁਹਾਡੇ ਕੋਲ ਪਹੁੰਚੇ ਆ, ਤੁਸੀਂ ਦੱਸਿਆ ਨਹੀਂ ਸਭ ਜਿਹੜੇ ਉਹ ਜ਼ਿਆਦਾ ਦੇ ਸਕਦੇ, ਕਿਉਂਕਿ ਅਸੀਂ
ਚਾਹਾਂਗੇ ਸਰ ਤੁਸੀਂ ਇਹਨਾਂ ਕੋਲ ਜਵਾਬ ਲੈ ਦਿਓ
ਨਹੀਂ, ਉਹਨਾਂ ਨੂੰ ਪਤਾ ਨਹੀਂ ਨਾ ਹੁਣ, ਕੋਈ ਨਹੀਂ ਕਰ ਲੈਣਗੇ।
ਪਹਿਲੀ ਪਹਿਲੀ ਵਾਰੀ ਤੁਹਾਡੇ ਕੋਲ ਆਏ ਆ, ਉਹ ਵੀ ਦੇਖ ਕੇ ਅਸੀਂ ਕੋਈ ਸਾਨੂੰ ਇਸ ਏਰੀਏ ਦਾ ਨਹੀਂ ਪਤਾ।
ਜੀ।
ਅਸੀਂ ਤਾਂ ਅਖਬਾਰ 'ਚ ਪੜ੍ਹੀ ਸੀ ਕਿ ਵੀ ਉੱਥੇ ਇੱਕ ਬੇੜੀ ਟੁੱਟੀ ਹੋਣ ਕਰਕੇ ਲੋਕਾਂ ਦਾ ਜੀਵਨ ਖਤਰੇ 'ਚ ਆ, ਤੇ ਅਸੀਂ ਜਿਹੜੀ ਹੈਗੀ ਆ ਉਹ ਬੇੜੀ ਖਰੀਦ ਜਿਹੜੀ ਹੈਗੀ ਪੈਸੇ ਉਸ ਵੇਲੇ ਦੇ ਦਿੱਤੇ ਸੀ।
ਬਹੁਤ ਧੰਨਵਾਦ ਸਰ ਤੁਹਾਡਾ।
ਪਿਛਲੇ ਸਾਲ ਫਿਰ ਉਦੋਂ ਮਗਰੋਂ ਇਹ ਪੁਲ ਬਣ ਗਿਆ, ਇਸ ਕਰਕੇ ਬੇੜੀ ਦੀ ਲੋੜ ਨਹੀਂ ਪਈ ਤੇ ਹੁਣ ਦੁਬਾਰਾ ਫਿਰ ਕੱਲ੍ਹ ਨੂੰ ਇਹ ਪੁਲ ਚੱਕਿਆ ਜਾਣਾ ਤੇ ਇਹਦੀ ਬੇੜੀ ਦੀ ਲੋੜ ਪਊਗੀ।
ਗੱਲ ਕੀਤੀ ਜਾਵੇ ਤਾਂ ਜਿਹੜਾ ਦਿੱਤੀ ਗਈ ਬੇੜੀ 'ਚ ਕਿੰਨੀ ਕਾਸਟ ਦੀ ਜਿਹੜੀ ਆਈ ਹੈ ਟੋਟਲ?
ਅਸੀਂ ਇਹਨਾਂ ਵਾਸਤੇ ਤਕਰੀਬਨ 7.75 ਲੱਖ ਰੁਪਈਆ ਇੰਨੇ ਕੀ ਹੈ ਆ, ਇੰਨੀ ਸਾਰੀ ਕੋਸਟ ਆਈ ਹੈ ਸਰ।
ਹਾਂਜੀ, ਇਹੀ।
ਜਿਹੜੇ ਅਸੀਂ ਰਾਜ ਸਭਾ ਦਾ ਜਿਹੜੇ ਹੁੰਦੇ ਆ ਸਾਡੇ ਕੋਲ ਪੈਸੇ ਸੀ, ਉਹਨਾਂ ਦੇ ਵਿੱਚੋਂ ਇਹ ਫੰਡ ਚੋਂ।
ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਪਹਿਲੀ ਵਾਰ ਤੁਸੀਂ ਇਲਾਕੇ, ਸਰਹੱਦੀ ਇਲਾਕੇ 'ਚ ਆਏ ਹੋ, ਕਾਫੀ ਜਿਹੜਾ ਪਿਛੜਿਆ ਹੋਇਆ ਇਲਾਕਾ ਵਾ।
ਕਿਉਂਕਿ ਅਸੀਂ ਤਾਂ ਦੇਖ ਕੇ ਹੀ ਹੈ ਕਿ ਜਿਸ ਤਰ੍ਹਾਂ ਇੱਕ ਤਾਂ ਸਰਹੱਦ ਦੇ ਨੇੜੇ ਆ, ਦੂਸਰੇ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਦੋ ਤਕਰੀਬਨ ਦਰਿਆ ਹੀ ਇੱਥੇ ਆਣ ਕੇ ਇਕੱਠੇ ਹੁੰਦੇ ਆ। ਸੋ ਅੰਦਰ ਜਿਹੜੇ ਲੋਕ ਆ ਉਹਨਾਂ ਦੀਆਂ ਮੁਸ਼ਕਲਾਂ ਨੂੰ ਤੇ ਆਪਾਂ ਜਿਹੜਾ ਹੈਗਾ ਜਾਣ ਹੀ ਸਕਦੇ ਆ ਕਿ ਬਹੁਤ ਜ਼ਿਆਦਾ, ਕਿਉਂਕਿ ਇਹੋ ਜਿਹਾ ਕਿਉਂਕਿ ਅਸੀਂ ਦਰਿਆ ਸਤਲੁਜ ਬਿਆਸ ਦੇ ਨੇੜੇ ਵੀ ਜਿਹੜੇ ਪਿੰਡ ਆ ਉਹਨਾਂ ਦਾ ਇਹੋ ਜਿਹੀ ਸਥਿਤੀ ਹੁੰਦੀ ਹੈ। ਔਰ ਬਹੁਤ ਜਿਹੜਾ ਹੈਗਾ ਕਿ ਲੰਬੇ ਸਮੇਂ ਤੋਂ ਮਗਰੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਹਜੇ ਉਹ ਆਵਾਜਾਈ ਦੇ ਸਾਧਨ ਨਹੀਂ ਬਣੇ ਜਿਹੜੇ ਹੋ ਜਾਣੇ ਚਾਹੀਦੇ ਸੀਗੇ, ਜਿਸ ਤਰ੍ਹਾਂ ਪੱਕਾ ਪੁਲ ਬਣ ਜਾਣਾ ਚਾਹੀਦਾ ਸੀ। ਜੋ ਹੁਣ ਅਧਿਕਾਰੀਆਂ ਦੇ ਕੋਲ ਅਸੀਂ ਜਿਹੜਾ ਹੈਗਾ ਪੁੱਛਿਆ, ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਪੈਸੇ ਆ ਚੁੱਕੇ ਆ, ਆਉਣ ਵਾਲੇ ਸਮੇਂ 'ਚ ਇੱਥੇ ਪੱਕਾ ਪੁਲ ਵੀ ਬਣ ਜੂਗਾ, ਉਹਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ। ਕਿਉਂਕਿ ਜਿਹੜੇ ਸਰਹੱਦਾਂ ਦੇ ਨੇੜੇ ਰਹਿੰਦੇ ਆ ਵੈਸੇ ਇਹ ਇਹਨਾਂ ਲੋਕਾਂ ਦੀਆਂ ਕਠਿਨਾਈਆਂ ਜ਼ਿਆਦੀਆਂ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਹੈਗੇ ਜਿਸ ਤਰ੍ਹਾਂ ਤੁਸੀਂ ਮਿਲੀਟੈਂਟਾਂ ਦੀ ਗੱਲ ਕੀਤੀ ਹੈ ਜਾਂ ਕਿਸ ਤਰ੍ਹਾਂ ਦਾ ਵੀ ਹਰ ਵੇਲੇ ਖਤਰਾ ਸਰਹੱਦਾਂ 'ਤੇ ਰਹਿੰਦਾ ਹੀ ਹੈ, ਡਰੋਨ ਆ ਜਾਂਦੇ ਆ। ਸੋ ਇਹਦੇ ਵਾਸਤੇ ਬਹਾਦਰ ਲੋਕ ਆ ਜਿਹੜੇ ਇਹਦੇ ਕੰਢਿਆਂ 'ਤੇ ਰਹਿ ਰਹੇ ਆ। ਸੋ ਅਸੀਂ ਤਾਂ ਸ਼ਹਿਰਾਂ ਦੇ ਵਿੱਚ ਵੀ ਕਈ ਵਾਰ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦੇ, ਤੇ ਇਹਨਾਂ ਦਾ ਤੇ ਜੀਵਨ ਜਿਹੜਾ ਹੈਗਾ ਬੜਾ ਸੰਘਰਸ਼ਾਂ ਦੇ ਨਾਲ ਹੈ। ਬਹਾਦਰ ਲੋਕ ਆ, ਗੁਰੂ ਮਹਾਰਾਜ ਕਿਰਪਾ ਕਰਨ, ਮਿਹਰ ਕਰਨ। ਸੋ ਜੋ ਜਿਹੜੀ ਹੈਗੀ ਇਹਨਾਂ ਦੀ ਸਮੱਸਿਆ ਜੋ ਹੋਰ ਵੀ ਦੱਸਣਗੇ, ਅਸੀਂ ਜ਼ਰੂਰ ਉਹ ਜਿਹੜਾ ਹੈਗਾ ਜੇ ਸਾਡੇ ਆਉਣ ਵਾਲੇ ਸੈਸ਼ਨ ਦੇ ਵਿੱਚ ਵੀ ਚੱਕਣ ਵਾਲੀ ਹੋਈ ਤਾਂ ਅਸੀਂ ਜ਼ਰੂਰ ਇਹਦੀ ਗੱਲ ਕਰਾਂਗੇ। ਠੀਕ ਹੈ, ਕੋਈ ਗੱਲ
ਸਕਿਪ ਕਰ ਗਿਆ।
ਗੱਲ ਕੀਤੀ ਜਾਵੇ ਤਾਂ ਤੁਸੀਂ ਕਾਫੀ ਟਾਈਮ ਤੋਂ ਜਿਹੜਾ ਵਾਤਾਵਰਨ ਦੇ ਪ੍ਰੇਮ ਲੋਕਾਂ ਨੂੰ ਕਰ ਰਹੇ ਹੋ, ਪਾਣੀ ਸੁਧਾਰ ਰਹੇ ਹੋ।
ਜੀ।
ਇੱਧਰ ਵੀ ਕੁਝ ਜਿਹੜੇ ਹੈਗੇ ਇਦਾਂ ਦੇ ਮਸਲੇ ਆ ਜਿਹੜੇ, ਉਹਨਾਂ 'ਚ ਆਉਣ ਵਾਲੇ ਸਮੇਂ ਵਿੱਚ ਕੋਈ ਸੁਧਾਰ ਕੀਤਾ ਜਾਵੇਗਾ ਜਿਹੜੇ ਵਾਤਾਵਰਨ ਨੂੰ ਦੂਸ਼ਿਤ ਕਰ ਰਹੇ ਨੇ?
ਕੋਈ ਵੀ ਜਿਹੜਾ ਹੈਗਾ ਅਸੀਂ ਇਹਨਾਂ ਦੇ ਕਿਉਂਕਿ ਸਾਰਿਆਂ ਦੇ ਨਾਲ ਆ, ਜੋ ਵੀ ਸਾਨੂੰ ਅੱਜ ਆਏ ਆ ਇੱਥੇ ਸਰਪੰਚ ਸਾਹਿਬ ਇਹਨਾਂ ਦੇ ਜਿਹੜੇ ਕੋਈ ਦੱਸਣਗੇ ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ, ਕਿਉਂਕਿ ਸਾਰੇ ਅਸੀਂ ਜੇ ਭਾਵੇਂ ਕਿਸੇ ਵੀ ਕੋਨੇ ਦੇ ਵਿੱਚ ਕੋਈ ਰਹਿ ਰਿਹਾ ਸਾਡਾ ਆਪਣਾ, ਅਸੀਂ ਉਹਦੇ ਨਾਲ ਖੜ੍ਹੇ ਹਾਂ।
ਠੀਕ ਹੈ ਸਰ, thank you.
ਠੀਕ ਹੈ ਜੀ, ਧੰਨਵਾਦ।